ਲਵ you ਮੇਰੇ ਸਾਰੇ ਭਰਾਵਾਂ ਨੂੰ। ਤੁਹਾਡੇ ਲਈ ਲੈ ਕੇ ਆਇਆ ਇੱਕ ਧਮਾਕਾ ਆਫਰ। ਆਫਰ ਕੀ ਹੈ? ਬਾਜ਼ਾਰ ਦੇ ਵਿੱਚ ਘੱਟੋ ਘੱਟ 600, 700 ਦਾ, ਆਪਣੇ ਕੋਲੋਂ ਨਾ 500, ਨਾ 400, ਨਾ 350, 300 ਦਾ ਇੱਕ, 500 ਦੇ ਦੋ ਜੋੜੇ। ਆਫਰ ਸਿਰਫ 2 ਦਿਨਾਂ ਲਈ, 26 ਤੇ 27 ਜੁਲਾਈ, ਦਿਨ ਸ਼ਨੀਵਾਰ ਤੇ ਐਤਵਾਰ। ਲੈ ʀᴠɪɴᴅᴇʀ, ਇੱਕ ਵਾਰੀ ਭਰਾਵਾਂ ਨੂੰ ਮਾਲ ਦਿਖਾ ਦੇ। ਮਾਲ ਹੋਊ ਇੱਕ ਨੰਬਰ, ਬਿਲਕੁਲ ਫਰੈਸ਼ ਮਾਲ ਹੋਊਗਾ। ਕੋਈ ਲਾਂਭੇ ਵਾਲੀ ਚੀਜ਼ ਨਹੀਂ ਦਵਾਂਗੇ, ਗਾਰੰਟੀ ਫੁੱਲ ਦਵਾਂਗੇ। ਹੁਣ ਸਾਰੇ ਮਾਡਲ ਆਪਾਂ ਇੱਕ ਵੀਡੀਓ ਵਿੱਚ ਨਹੀਂ ਦਿਖਾ ਸਕਦੇ ਤੇ ਮੋਟੇ-ਮੋਟੇ ਜਿਹੇ ਦਿਖਾ ਦਿੰਨੇ ਆ। ਇੱਧਰ ਸਾਰੇ ਨਿਗਾਹ ਮਰਵਾ ਦੇ, ਮਾਲ ਤੇ ਨਿਗਾਹ ਮਰਵਾ ਦੇ ਸਾਰੇ। ਤੇ ਆਫਰ ਸਿਰਫ 2 ਦਿਨਾਂ ਲਈ ਆ, ਸ਼ਨੀਵਾਰ ਤੇ ਐਤਵਾਰ, 26 ਤੇ 27 ਜੁਲਾਈ 2025। ਆਉਣਾ ਕਿੱਥੇ ਆ? malerkotla ਠੰਡੀ ਸੜਕ, ਬੈਂਕ ਆਫ ਇੰਡੀਆ ਦੇ ਸਾਹਮਣੇ, ਐਕਸਚੇਂਜ ਦੇ ਬਿਲਕੁਲ ਕੋਲ। ਧੰਨਵਾਦ।